ਇਹ ਜਿਹੜੇ ਗੁੰਡੇ ਅਨਸਰ ਹੈ, ਪਤਾ ਨਹੀਂ ਕੌਣ ਹੈ, ਅਸੀਂ ਤਾਂ ਜਾਣਦੇ ਨਹੀਂ, ਪਿਛਲੇ 15 ਦਿਨਾਂ ਤੋਂ ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ।
ਬਕਾਇਦਾ ਲੀਗਲ ਡਾਕੂਮੈਂਟਸ ਨੇ। ਹੁਣ ਦੀ ਤਾਂ ਕੋਈ ਖਰੀਦੀ ਨਹੀਂ, ਇੰਨੇ ਇੰਨੇ ਸਾਲ ਪਹਿਲਾਂ ਇਹ ਪ੍ਰਾਪਰਟੀ ਖਰੀਦੀ ਹੋਈ ਹੈ।
ਮੈਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ ਝੂਠੀ ਸੱਚੀ।
2013 ਚ ਲਈ ਸੀ, ਇਹ ਗੁਲਸ਼ਨ ਕੁਮਾਰ ਤੋਂ ਲਈ ਸੀ ਜੀ।
ਰਜਿਸਟਰੀ ਵਗੈਰਾ ਤੁਹਾਡੇ ਕੋਲ ਸਭ ਕੁਝ ਹੈ ਜੀ?
ਨਾ ਉਹਨਾਂ ਨੇ ਕਿਸੇ ਨੂੰ ਕੋਈ ਅੱਜ ਤੱਕ ਰਜਿਸਟਰੀ ਦਿਖਾਈ ਹੈ, ਨਾ ਕਿਸੇ ਨੇ ਕੋਈ ਰਜਿਸਟਰੀ ਮੰਗੀ ਹੈ ਉਹਨਾਂ ਤੋਂ।
ਇਹ ਕਹਿੰਦੇ ਜੀ ਕਿ ਕਬਜ਼ਾ ਕਰਨ ਆ ਗਏ, ਸਾਡੇ ਮੋਬਾਈਲਾਂ ਤੇ ਮੈਸੇਜ ਕਿਉਂ ਭੇਜ ਰਹੇ ਆ ਕਿ ਤੁਹਾਡੇ ਪਲਾਟ ਦੇ ਇੰਨੇ ਚਾਰਜੇਸ ਬਣਦੇ ਆ, ਉਹ ਸਾਨੂੰ ਦਿਓ।
ਅਸੀਂ ਪ੍ਰਸ਼ਾਸਨ ਦੇ ਅੱਗੇ ਪਿੱਛੇ ਹੱਥ ਜੋੜ ਕੇ ਫਿਰ ਰਹੇ ਹਾਂ।
ਇਹ ਸਾਰਾ ਕੰਮ GK ਸਟੇਟ ਦੀ ਕਲੋਨੀ 'ਚ ਹੋ ਰਿਹਾ ਜੀ?
ਬਿਲਕੁਲ, GK ਵੈਲੀ ਸੰਗੋਵਾਲ।
GK ਵੈਲੀ ਸੰਗੋਵਾਲ।
ਇੱਥੇ ਵੜਨ ਨਹੀਂ ਦਿੰਦਾ, ਗੇਟ ਤੋਂ ਅਸੀਂ ਐਂਟਰ ਕਰਦੇ ਆ, ਸਾਨੂੰ ਅੰਦਰ ਨਹੀਂ ਵੜਨ ਦਿੰਦੇ।
ਤੇ ਲੱਗਦਾ ਕੱਲ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੀ।
ਤੇ ਸਰ ਉਹ ਹੈ ਹੀ ਹੈ, ਅਸੀਂ ਉੱਥੇ ਦਰਖਾਸਤ ਦਿੱਤੀ ਹੈ।
ਅੱਛਾ, ਸਾਰਾ ਇਲਾਕਾ ਇੱਕ ਪਾਸੇ ਤੇ ਉਹ ਇੱਕ ਪਾਸੇ।
ਉਹ ਇੱਕ ਪਾਸੇ, ਅਸੀਂ ਤਾਂ ਸਿਵਲ ਹੀ ਨਹੀਂ ਆ
ਸਰ। ਆਹ ਦੇਖੋ, ਇੰਡਸਟਰੀ ਵਿੱਚ ਸਾਰੇ ਇਕੱਠੇ ਹੋਏ ਆ। ਕੋਈ
ਕੀ ਮਾਮਲਾ ਕੀ ਹੈ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨੀ ਪੈ ਰਹੀ?
ਇਹ ਭਾਜੀ ਮਾਮਲਾ ਇਹ ਹੈ ਵੀ ਇੱਥੇ 2007 ਦੀ ਇਹ ਕਲੋਨੀ ਬਣੀ ਹੋਈ ਹੈ। ਅਸੀਂ ਇਹਦੀ ਪੂਰੀ ਜੋ ਪਾਪਰਾ ਐਕਟ ਤੇ ਰੇਰਾ ਐਕਟ ਕਹਿ ਰਿਹਾ ਅੱਜ ਪੰਜਾਬ ਦੇ ਵਿੱਚ, ਇਹਦੇ ਅਧੀਨ ਅਸੀਂ ਇਹਦਾ ਕੰਮ ਕਰਦੇ ਹਾਂ ਕਲੋਨੀ ਬਣਾਉਣ ਦਾ। ਅਸੀਂ ਉਹ ਐਕਟ ਦੀ ਪਾਲਣਾ ਕਰ ਰਹੇ ਸੀ। ਵਿੱਚ ਇਹਦੇ 10 ਕੁ ਬੰਦੇ ਇਹ ਜਿਹੜੇ ਗੁੰਡੇ ਅਨਸਰ ਹੈ, ਪਤਾ ਨਹੀਂ ਕੌਣ ਹੈ, ਅਸੀਂ ਤਾਂ ਜਾਣਦੇ ਨਹੀਂ, ਪਿਛਲੇ 15 ਦਿਨਾਂ ਤੋਂ ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ। ਉਹ
ਕਿਹਨਾਂ ਵੱਲੋਂ ਕੀਤੇ ਜਾ ਰਹੇ?
ਇਹ ਬੰਦੇ ਜਿਹੜੇ ਬੜੇ ਰਸੂਖਦਾਰ ਹੈ, ਦੇਖ ਲਓ, ਜਿਹਨੂੰ ਅਸੀਂ 15 ਦਿਨ ਤੋਂ 35 ਵਸਨੀਕ ਪਲੱਸ ਮੈਂ, ਅਸੀਂ ਰੈਗੂਲਰ 15 ਦਿਨਾਂ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਬਈ ਇਹਨਾਂ ਤੇ ਕਾਰਵਾਈ ਕਰੋ। ਤੁਸੀਂ ਆਪ ਦੇਖ ਲਓ, ਕਾਰਵਾਈ ਨਹੀਂ ਹੋ ਰਹੀ ਤਾਂ ਕਿੰਨੇ ਕੁ ਰਸੂਖਦਾਰ ਨੇ ਔਰ ਕਿੰਨੀ ਉਹ ਤਗੜੀਆਂ ਸਾਜ਼ਿਸ਼ਾਂ ਕਰ ਰਹੇ ਆ ਵੀ ਮੈਨੂੰ ਕਿਸੇ ਤਰੀਕੇ ਉਲਝਾ ਕੇ ਤੇ ਇੱਥੇ ਕਬਜ਼ੇ ਕਰ ਲੈਣ, ਕਿਉਂਕਿ ਅਸੀਂ ਉਹਨੂੰ ਅਪੋਜ਼ ਕਰ ਰਹੇ ਹਾਂ, ਇਸ ਲਈ ਉਹ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ ਝੂਠੀ ਸੱਚੀ। ਇਹ ਗੱਲਾਂ ਸਾਰੀਆਂ ਤੁਹਾਨੂੰ ਮੈਂ ਵਿਸਤਾਰ ਨਾਲ ਦੱਸ ਚੁੱਕਾ ਵੀ ਇਸ ਕਲੋਨੀ ਦੇ ਵਿੱਚ 5 ਮੈਂਬਰੀ ਕਮੇਟੀ ਤੇ 35 ਘਰ ਰਹਿ ਰਹੇ ਆ। ਤੁਸੀਂ 5 ਦੀ 5 ਮੈਂਬਰੀ ਕਮੇਟੀ ਤੁਹਾਨੂੰ ਮਿਲਾਤੀ, ਉਹਨਾਂ ਦੇ ਘਰ ਸਾਰੇ ਮੇਨ ਰੋਡ ਤੇ ਆ। 30 ਬੰਦੇ ਹੋਰ ਨੇ, 35 ਤੇ 35 ਤੇ ਪੁਲਿਸ ਨੇ ਬਿਆਨ ਲੈ ਲਏ ਆ ਪਿਛਲੇ 3-4 ਦਿਨਾਂ 'ਚ। ਨਾ ਉਹਨਾਂ ਨੇ ਕਿਸੇ ਨੂੰ ਕੋਈ ਅੱਜ ਤੱਕ ਰਜਿਸਟਰੀ ਦਿਖਾਈ ਹੈ, ਨਾ ਕਿਸੇ ਨੇ ਕੋਈ ਰਜਿਸਟਰੀ ਮੰਗੀ ਹੈ ਉਹਨਾਂ ਤੋਂ, ਨਾ ਹੀ ਅੱਜ ਤੱਕ ਪ੍ਰਸ਼ਾਸਨ ਉਹਨਾਂ ਤੋਂ ਰਜਿਸਟਰੀ ਦੀ ਮੰਗ ਕਰ ਰਿਹਾ। ਬਸ ਉਹ ਆਂਦੇ ਆ, ਆ ਕੇ ਅੰਦਰ ਪਲਾਟ ਦੱਬਣ ਲੱਗ ਜਾਂਦੇ ਲੋਕਾਂ ਦੇ। ਹੁਣ ਉਹ ਜਿਹੜੇ ਪਲਾਟ ਦੀ ਉਦਣ ਰੌਲਾ ਪਿਆ, ਉਹ ਉਹਨਾਂ ਦੇ ਪਲਾਟ ਤੇ ਕਬਜ਼ਾ ਕਰ ਰਹੇ ਸੀ। ਜਿਨ੍ਹਾਂ ਦਾ ਪਲਾਟ ਸੀ ਉਹ ਬੰਦੇ ਆਏ ਅੰਦਰ, ਪਹਿਲਾਂ ਮੇਰੇ ਕੋਲ ਆਏ, ਮੈਨੂੰ ਕਹਿੰਦੇ ਇੱਦਾਂ ਇੱਦਾਂ। ਮੈਂ ਕਿਹਾ ਮੈਂ ਤਾਂ ਯਾਰ ਪ੍ਰਸ਼ਾਸਨ ਨੂੰ ਦੱਸ ਸਕਦਾ ਵੀ ਹੁਣ ਉਹ ਇੰਨੇ ਗੁੰਡੇ ਖੜੇ ਆ 25 ਜਾਣੇ, ਮੈਂ ਕਿੱਦਾਂ ਜਾਵਾਂ? ਉਹ ਅੰਦਰ ਗਏ ਆ, ਉਹਨਾਂ ਨੇ ਅੰਦਰ 2 ਜਾਣੇ ਗਏ ਆ ਔਰ ਉਹਨਾਂ ਨੇ ਆਪਸ 'ਚ ਹੀ ਡਰਾਮਾ ਡਰੂਮਾ ਕਰਕੇ ਰੌਲਾ ਪਾਤਾ।
ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਜੀ ਹੁਣ ਤੱਕ?
ਅੱਜ ਤੱਕ ਅਸੀਂ ਮੈਂ ਤੁਹਾਨੂੰ ਫੇਰ ਬੇਨਤੀ ਕਰ ਰਿਹਾ ਵੀ 15 ਦਿਨ ਤੋਂ ਮੈਂ ਪ੍ਰਮੋਟਰ, 35 ਵਸਨੀਕ ਅਸੀਂ ਪ੍ਰਸ਼ਾਸਨ ਦੇ ਅੱਗੇ ਪਿੱਛੇ ਹੱਥ ਜੋੜ ਕੇ ਫਿਰ ਰਹੇ ਹਾਂ।
ਕਿ ਕੈਮਰੇ ਤੋੜਤੇ, ਦੀਵਾਰ ਤੋੜਤੀ।
ਸਾਰੇ ਐਡੀ ਵੱਡੀ, ਇੱਕ ਮਿੰਟ, ਐਡੀ ਵੱਡੀ ਫਰਮ ਹੈ, ਨਾਮੀ ਵਰਲਡ ਦੇ ਵਿੱਚ ਨਾਮ ਹੈ ਤੁਹਾਡਾ। ਅਗਰ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਜਾਨੀ, ਕੌਣ ਜ਼ਿੰਮੇਵਾਰ ਹੈ ਇਹਦਾ?
ਇਹਦਾ ਜ਼ਿੰਮੇਵਾਰ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੀ ਪ੍ਰਸ਼ਾਸਨ ਤੋਂ ਇਲਾਵਾ ਹੋਰ ਕੌਣ ਹੋ ਸਕਦਾ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰ ਸਕਦੇ ਹਾਂ, ਵੈਲ ਆਰਗੇਨਾਈਜ਼ ਸਿਟੀਜ਼ਨ ਹੈ। ਅਸੀਂ ਕੋਈ ਕਾਨੂੰਨ ਥੋੜਾ ਆਪਣੇ ਹੱਥ 'ਚ ਲੈ ਸਕਦੇ ਹਾਂ। ਜਿਹੜੇ ਲੋਕ ਕਾਨੂੰਨ ਹੱਥ 'ਚ ਲੈ ਰਹੇ ਆ, ਉਹ ਤੁਹਾਡੇ ਸਾਹਮਣੇ ਨੇ, ਤੁਸੀਂ ਉਹਨਾਂ ਨੂੰ ਪੁੱਛ ਲਓ।
ਉਹਨਾਂ ਨੂੰ ਪ੍ਰਸ਼ਾਸਨ ਦੀ ਪੈਂਦੇ ਦੁਬਾਰਾ ਕਰ ਦਿੰਦੇ ਸਟਾਰਟ।
ਕੀ ਲੱਗਦਾ ਕਿ ਪੁਲਿਸ ਜਿਹੜੀ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੀ ਆ, ਜੇ ਇਦਾਂ ਦੇ ਅਪਰੂਵਡ ਕਲੋਨੀਆਂ ਦੇ ਵਿੱਚ ਵੀ ਲੋਕਾਂ ਦੇ ਪਲਾਟ ਸੇਫ ਨਹੀਂ ਹੈਗੇ, ਇਦਾਂ ਕਬਜ਼ੇ ਹੋ ਜਾਂਦੇ ਆ, ਤੇ ਇਹਦੀ ਜਿਹੜੀ ਜ਼ਿੰਮੇਵਾਰੀ ਆ ਕੀ ਤੁਸੀਂ ਪੁਲਿਸ ਨੂੰ ਸਮਝਦੇ ਹੋ ਜਾਂ ਲੋਕ ਇਹਨਾਂ ਕਲੋਨੀਆਂ ਦੇ ਵਿੱਚ ਵੀ ਹੁਣ ਪਲਾਟ ਲੈਣਾ ਬੰਦ ਕਰ ਦੇਣ?
ਨਹੀਂ, ਦੇਖੋ, ਮੈਂ ਜਿੱਥੋਂ ਤੱਕ ਸਮਝਦਾ ਵੀ ਇਹ ਜਿਹੜਾ ਮੇਨਟੇਨੈਂਸ ਦਾ ਮੁੱਦਾ, ਇਹਦੇ ਲਈ ਭਾਰਤ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਰੇਰਾ। ਅਗਰ ਕਿਸੇ ਨੂੰ ਵੀ ਕੋਈ ਇਹਦੀ ਸ਼ਿਕਾਇਤ ਹੈ ਮੇਨਟੇਨੈਂਸ ਦੇ ਪੈਸੇ ਨੂੰ ਲੈ ਕੇ, ਤਾਂ ਉਹਨੂੰ ਰੇਰਾ ਜਾ ਕੇ ਅਪੀਲ ਲਗਾਉਣੀ ਚਾਹੀਦੀ ਹੈ, ਨਾ ਕਿ ਇੱਥੇ ਧੱਕੇ ਨਾਲ ਕਬਜ਼ੇ ਕਰਨੇ ਚਾਹੀਦੇ ਆ।
ਅੱਛਾ, ਜਿਹੜੇ ਲੋਕ ਆਏ ਸੀ ਤੇ ਧੱਕੇ ਨਾਲ ਕਬਜ਼ਾ ਕਰਦੇ, ਕੋਈ ਉਹਨਾਂ ਦਾ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ ਤੁਹਾਡੇ ਕੋਲ ਹੈਗੀ ਹੈ ਜੀ?
ਸਾਰਾ ਕੁਝ ਹੈਗਾ, ਉਹ ਤਾਂ ਹੁਣ ਵੀ ਅੱਜ ਵੀ ਕਰ ਰਹੇ ਆ। ਤੁਸੀਂ ਚੱਲੋ, ਮੈਂ ਤੁਹਾਨੂੰ ਲਾਈਵ ਦਿਖਾ ਦਿੰਦਾ। ਤਿੰਨ ਬੰਦੇ, ਚਲੋ ਆਓ, ਪੁੱਛੋ ਇਹਨਾਂ ਨੂੰ।
ਚਲੋ ਜੀ, ਚੱਲੀਏ। ਚਲੋ ਜੀ, ਚਲੋ।
ਆਹ ਤੋੜ ਕੇ ਕੰਮ ਕਰ ਰਹੇ ਆ। ਆ ਪਾ ਕੇ ਆਹ ਦੇਖ ਲਓ, ਆ ਸਾਰੀ ਸੜਕ ਤੋੜ ਕੇ ਇੱਥੋਂ ਆ ਵਿੱਚੋਂ 30 ਜਾਣੇ ਆਉਂਦੇ ਆ ਇਕੱਠੇ ਹੋ ਤੇ ਡਿਊਜ਼ ਦੇਣ ਲਈ ਤੇ ਡਰਾਮਾ ਕਰ ਰਹੇ ਆ ਇੱਥੇ 25-30 ਜਾਣੇ ਇਕੱਠੇ ਹੋ।
ਪ੍ਰੋਪਰਟੀ ਉੱਪਰ ਕਬਜ਼ਾ ਕਰਨ ਨੂੰ ਲੈ ਕੇ ਲੁਧਿਆਣੇ ਸ਼ਹਿਰ ਦੇ ਵਿੱਚ ਗੁੰਡਾਗਰਦੀ ਹੈ ਉਹ ਦੇਖਣ ਨੂੰ ਮਿਲੀ ਹੈ। ਸੋ GK ਸਟੇਟ ਦੇ ਮਾਲਕ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਜਗ੍ਹਾ ਦੇ ਉੱਪਰ ਜਿਹੜੀ ਕਬਜ਼ਾ ਉਹ ਕੀਤਾ ਗਿਆ। ਸੋ ਦੂਸਰੇ ਪੱਖ ਸਾਡੇ ਨਾਲ ਗੱਲਬਾਤ ਜਿਹੜੀ ਜ਼ਰੂਰ ਹੈ ਕਰ ਰਹੇ ਨੇ। ਸੋ ਇਲਾਕੇ ਦੇ ਲੋਕ ਉਹਨਾਂ ਦੇ ਨਾਲ ਨੇ, ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਮੈਡਮ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜੀ?
ਹਰਸ਼ਰਨਜੀਤ ਕੌਰ ਜੀ।
ਅੱਛਾ, ਕਿੰਨੀ ਕੁ ਸੱਚਾਈ ਹੈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਇਹ ਕਬਜ਼ਾ ਉਹਨਾਂ ਵੱਲੋਂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਕਬਜ਼ਾ ਤਾਂ ਦੇਖੋ ਉੱਥੇ ਹੁੰਦਾ ਜਿੱਥੇ ਧੱਕੇ ਨਾਲ ਕੋਈ ਆ ਕੇ ਕਿਸੇ ਦੀ ਜ਼ਮੀਨ ਮਲਦਾ। ਸਾਡੇ ਕੋਲ ਬਕਾਇਦਾ ਲੀਗਲ ਡਾਕੂਮੈਂਟਸ ਨੇ। ਹੁਣ ਦੀ ਤਾਂ ਕੋਈ ਖਰੀਦੀ ਨਹੀਂ, ਇੰਨੇ ਇੰਨੇ ਸਾਲ ਪਹਿਲਾਂ ਇਹ ਪ੍ਰਾਪਰਟੀ ਖਰੀਦੀ ਹੋਈ ਹੈ, ਠੀਕ ਹੈ। ਉਸ ਟਾਈਮ ਇਹਨਾਂ ਨੇ ਸਾਡੇ ਨਾਲ ਕੋਈ ਐਗਰੀਮੈਂਟ ਨਹੀਂ ਕੀਤਾ ਕਿ ਜੇ ਤੁਸੀਂ ਇੱਥੇ ਨਹੀਂ ਜਗ੍ਹਾ ਬਣਾਉਂਦੇ ਤਾਂ ਤੁਹਾਡੇ ਕੋਲ ਡਿਵੈਲਪਮੈਂਟ ਚਾਰਜ ਲਿਆ ਜਾਊਗਾ।
ਜੀ।
ਸਾਡੇ ਕੋਲ ਕੋਈ ਇਹੋ ਜਿਹਾ ਉਹ ਨਹੀਂ ਹੈਗਾ ਰਿਟਰਨ 'ਚ ਇਹਨਾਂ ਨੇ ਉਹ ਕਰਿਆ ਹੋਇਆ। ਹੁਣ ਇਹ ਸਾਨੂੰ ਧਮਕਾ ਰਹੇ ਨੇ ਕਿ ਤੁਹਾਨੂੰ ਤਾਂ ਬਣਾਉਣ ਦੇਵਾਂਗੇ ਇੱਥੇ ਕਿ ਜੇਕਰ ਤੁਸੀਂ ਸਾਨੂੰ ਡਿਵੈਲਪਮੈਂਟ ਚਾਰਜ, ਜੋ ਬਹੁਤ ਵੱਡੀ ਅਮਾਊਂਟ ਹੈ, ਉਹਨਾਂ ਹੀ ਸਾਡੇ ਪਲਾਟਾਂ ਦੀ ਵੈਲਿਊ ਵੀ ਨਹੀਂ ਹੈ ਇੱਥੇ।
ਲੱਖਾਂ ਚ ਆ ਜੀ,
ਅੱਛਾ, ਤੇ ਜਗ੍ਹਾ ਤੁਸੀਂ ਕਦੋਂ ਲਈ ਸੀ ਤੇ ਕਿਹਨਾਂ ਕੋਲ ਲਈ ਸੀ ਜੀ ਇਹ?
13 ਚ।
2013 ਚ ਲਈ ਸੀ, ਇਹ ਗੁਲਸ਼ਨ ਕੁਮਾਰ ਤੋਂ ਲਈ ਸੀ ਜੀ।
ਤੇ ਰਜਿਸਟਰੀ ਵਗੈਰਾ ਤੁਹਾਡੇ ਕੋਲ ਸਭ ਕੁਝ ਹੈ ਜੀ? ਜੀ ਸਰ,
ਹਾਂਜੀ, ਸਾਰਾ ਕੁਝ।
ਹਾਂਜੀ, ਨਹੀਂ, ਇਹ ਐਕਚੁਅਲੀ ਰੀਸੇਲ ਤੇ ਪਲਾਟ ਲਿਆ ਸੀ ਅਸੀਂ, ਕਿਉਂਕਿ ਰੀਸੇਲ ਤੇ ਲੈਣਾ ਜਾਂ ਵੇਚਣਾ ਜਾਂ ਖਰੀਦਣਾ ਕੋਈ ਗੁਨਾਹ ਨਹੀਂ ਹੈ, ਪਰ ਇਹ ਗੁਨਾਹ ਮੰਨ ਰਹੇ ਆ।
ਕੀ ਕਹਿ ਰਹੇ, ਕਿਹਨਾਂ ਕੋਲ ਲਈ ਸੀ? ਜੀ ਸਰ। ਜੀ।
ਇਹ ਕਹਿ ਰਹੇ ਆ ਕਿ ਤੁਸੀਂ ਰੀਸੇਲ ਤੇ ਪਲਾਟ ਖਰੀਦਿਆ ਤਾਂ ਪਤਾ ਨਹੀਂ ਕਿੱਡਾ ਕੁ ਗੁਨਾਹ ਹੋ ਗਿਆ, ਕਿਉਂਕਿ ਰੀਸੇਲ ਚੱਲਦੀ ਆ, ਕੋਈ ਗੱਲ ਨਹੀਂ ਹੈ।
ਹੂੰ ਹੂੰ
ਜੇ ਕਿਸੇ ਬੰਦੇ ਨੇ ਸਾਨੂੰ ਦਿੱਤਾ ਪਲਾਟ, ਇਹਨਾਂ ਨੇ ਜਦੋਂ ਕਲੋਨੀ ਬਣੀ ਸੀ 2006 ਤੇ ਉਸ ਤੋਂ ਬਾਅਦ ਦਾ ਅਸੀਂ ਉਹ ਨਕਸ਼ਾ ਦੇਖਿਆ, ਉਹ ਨਕਸ਼ੇ ਦੇ ਹਿਸਾਬ ਨਾਲ ਅਸੀਂ ਉਹ ਪਲਾਟ ਲਿਆ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਨੰਬਰ ਵੀ ਚੇਂਜ ਕਰਤੇ।
ਅੱਛਾ ਜੀ।
ਹਾਂਜੀ, ਚਾਰ ਪੰਜ ਨਕਸ਼ੇ
ਦੋ ਤਿੰਨ ਵਾਰੀ ਨਕਸ਼ਾ ਬਦਲਿਆ ਜਾ
ਤੇ ਇਹ ਜਗ੍ਹਾ
ਬਣੇ ਆ ਜੀ।
ਚੁੱਕਾ।
ਕਿੰਨੇ ਗਜ ਹੈ ਜੀ ਇਹ?
ਹਾਂਜੀ, 166 ਗਜ ਹੈ,
ਕਿੰਨੇ ਇੱਕ ਕਿੰਨੀ?
166।
166 ਗਜ।
ਅੱਛਾ, ਟੋਟਲ 166 ਗਜ਼ ਦਾ ਰੌਲਾ ਹੈ, ਹੋਰ ਵੀ?
ਨਹੀਂ ਨਹੀਂ, ਬਹੁਤ ਬਹੁਤ
ਨਹੀਂ, ਬਹੁਤ ਹੈ ਜੀ, ਕਈਆਂ ਦੇ ਤਾਂ ਪੰਜ ਪੰਜ ਪਲਾਟ ਨੇ ਜੀ
ਸਰ, ਇੱਕ ਗੱਲ ਹੋਰ ਕਵਾਂਗੇ, ਅੱਜ ਇਹ ਕਹਿੰਦੇ ਜੀ ਕਿ ਕਬਜ਼ਾ ਕਰਨ ਆ ਗਏ, ਸਾਡੇ ਮੋਬਾਈਲਾਂ ਤੇ ਮੈਸੇਜ ਕਿਉਂ ਭੇਜ ਰਹੇ ਆ ਕਿ ਤੁਹਾਡੇ ਪਲਾਟ ਦੇ ਇੰਨੇ ਚਾਰजेस ਬਣਦੇ ਆ, ਉਹ ਸਾਨੂੰ ਦਿਓ? ਉਹ ਕਿਉਂ ਭੇਜ ਰਹੇ ਆ?
ਕਿੰਨੇ ਕੁ ਪਰਿਵਾਰਾਂ ਦੇ ਨਾਲ ਇਹ ਡਿਸਪਿਊਟ ਚੱਲ ਰਿਹਾ ਜੀ ਇਹ?
ਇਹ ਤਕਰੀਬਨ ਸਾਰਿਆਂ ਨਾਲ ਹੀ ਚੱਲ ਰਿਹਾ, 60 70 ਬੰਦੇ ਅਸੀਂ ਆ, 60 70 ਪਲਾਟਾਂ ਵਾਲੇ।
ਜਿਹੜੇ ਰਹਿ ਰਹੇ ਆ ਉਹਨਾਂ।
ਪ੍ਰਸ਼ਾਸਨ ਸ਼ਿਕਾਇਤ ਦਿੱਤੀ ਹੈ, ਪ੍ਰਸ਼ਾਸਨ ਦਾ ਕੀ ਕਹਿਣਾ ਜੀ?
ਅਸੀਂ ਤਾਂ ਸੀਪੀ ਸਾਹਿਬ ਦੇ ਵੀ ਲੈਟਰਾਂ ਦਿੱਤੀਆਂ ਹੋਈਆਂ ਨੇ,
ਤੇ ਕਾਰਵਾਈ ਹੋਈ ਹੁਣ ਤੱਕ?
ਕੋਈ ਕਾਰਵਾਈ ਨਹੀਂ ਹੋਈ।
ਉਸ ਕਾਰਨ ਕੀ ਸਮਝਦੇ ਹੋ?
ਕੀ ਕਹਿ ਸਕਦੇ ਆ, ਵੱਡਾ ਆਦਮੀ ਆ। ਹੁਣ ਅਸੀਂ ਤਾਂ 150 100 150 150 ਗਜ ਦੇ ਪਲਾਟ ਲੈ ਕੇ ਬੈਠੇ ਆ, ਇਹ ਕਿੰਨੀਆਂ ਕਲੋਨੀਆਂ ਚਲਾ ਰਿਹਾ, ਸਾਰਾ ਹੋਲਡ ਇਹਦਾ। ਅਸੀਂ ਸੰਗੋਵਾਲ ਸਾਹਿਬ ਨੂੰ ਹੀ ਮਿਲੇ ਆ, ਸੰਗੋਵਾਲ ਸਾਹਿਬ ਨੇ ਵੀ ਕਿਹਾ ਤੁਸੀਂ ਕਰੋ, ਤੇ ਉਸ ਤੋਂ ਬਾਅਦ ਸਾਡੀ ਕੋਈ ਸਾਨੂੰ ਘੇਰ ਰਹੀ ਹੈ ਉਲਟਾ, ਸਾਨੂੰ ਦਬਕੇ ਇੱਥੇ ਕੱਲ ਵੀ ਕਹਿ ਕੇ ਗਏ ਆ, ਨਹੀਂ ਤੁਸੀਂ ਕੰਮ ਕਰਨਾ ਜੀ।
ਪੁਲਿਸ ਫੇਰ ਵੀ ਘੇਰ ਰਹੀ ਹੈ ਸਾਨੂੰ।
ਸੋ ਜਿਹੜੇ ਡਾਕੂਮੈਂਟ ਜਿਹੜੇ ਜ਼ਰੂਰ ਆ ਦਿਖਾਏ ਜਾਣ।
ਉਹ ਦੇਖੋ ਸਰ, ਉਹ ਦੇਖੋ, ਉਹ ਘਰ ਕਿਉਂ ਬੰਦ ਨਹੀਂ ਕਰਾ ਰਹੇ? ਉਹ ਸੜਕ ਤੇ ਕਬਜ਼ਾ ਕਰ ਰਹੇ ਆ। ਤੁਸੀਂ ਬਾਹਰ ਜਾ ਕੇ ਦੇਖੋ, ਤੁਹਾਨੂੰ ਸਾਰਾ ਦਿਖਾ ਦਿੰਦੇ। 30 ਫੁੱਟ ਸਾਨੂੰ ਲਿਖ ਕੇ ਦਿੱਤਾ ਹੋਇਆ।
ਇਹ ਸਾਰਾ ਕੰਮ GK ਸਟੇਟ ਦੀ ਕਲੋਨੀ ਚ ਹੋ ਰਿਹਾ ਜੀ?
ਬਿਲਕੁਲ, GK ਵੈਲੀ ਸੰਗੋਵਾਲ।
GK ਵੈਲੀ ਸੰਗੋਵਾਲ। ਇਹ ਕੀ ਡਾਕੂਮੈਂਟ ਕਿਹੜੇ ਹੈ ਜੀ? ਇਹ ਰਜਿਸਟਰੀ ਹੈ।
ਰਜਿਸਟਰੀ ਹੈ।
ਇਹ ਕਿੰਨੇ ਗਜ਼ ਦੀ ਹੈ? ਇਹ ਤੁਹਾਡੀ ਪ੍ਰਾਪਰਟੀ ਜੀ? ਮਤਲਬ ਅਲੱਗ-ਅਲੱਗ ਪ੍ਰਾਪਰਟੀਆਂ ਸਾਰਿਆਂ ਦੀਆਂ?
ਸਾਰਿਆਂ ਦੀਆਂ, ਪੇਪਰ ਸਾਡੇ ਸਾਰੇ ਕੋਲ ਹੈਗੇ ਆ।
ਪੇਪਰ ਸਾਰੇ।
ਸਾਰੇ ਸਰ, ਸਾਨੂੰ ਇਨਸਾਫ ਦਿੱਤਾ ਜਾਵੇ।
ਹੁਣ ਮੰਗ ਕੀ ਹੈ ਜੀ ਤੁਹਾਡੀ?
ਇੱਥੇ ਵੜਨ ਨਹੀਂ ਦਿੰਦਾ, ਗੇਟ ਤੋਂ ਅਸੀਂ ਐਂਟਰ ਕਰਦੇ ਆ, ਸਾਨੂੰ ਅੰਦਰ ਨਹੀਂ ਵੜਨ ਦਿੰਦੇ।
ਤੇ ਲੱਗਦਾ ਕੱਲ ਨੂੰ ਜਾਨ ਨੂੰ ਵੀ ਖਤਰਾ ਹੈਗਾ ਜੀ?
ਤੇ ਸਰ, ਉਹ ਹੈ ਹੀ ਹੈ, ਅਸੀਂ ਉੱਥੇ ਦਰਖਾਸਤ ਦਿੱਤੀ ਹੈ ਸੀਪੀ ਸਾਹਿਬ, ਸੀਪੀ ਆਫਿਸ ਅਸੀਂ ਕੱਲ ਵੀ ਹੋ ਕੇ ਆਏ ਆ। ਐਸਪੀ ਸਾਹਿਬ ਨਾਲ ਵੀ ਸਾਡੀ ਕੱਲ ਮੀਟਿੰਗ ਹੋਈ ਹੈ, ਕਰਨਵੀਰ ਜੀ ਨਾਲ।
ਸੋ ਬਿਲਕੁਲ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਹਿਣਾ ਕਿ ਜਿਹੜੇ GK ਸਟੇਟ ਦੇ ਮਾਲਕ ਨੇ ਉਹਨਾਂ ਵੱਲੋਂ ਜਿਹੜੀ ਗੁੰਡਾਗਰਦੀ ਕੀਤੀ ਹੈ। ਤੇ ਅੱਛਾ, ਸਾਰਾ ਇਲਾਕਾ ਇੱਕ ਪਾਸੇ ਤੇ ਉਹ ਇੱਕ ਪਾਸੇ ਨੇ।
ਆਓ ਇੱਕ ਪਾਸੇ, ਅਸੀਂ ਤਾਂ ਸਿਵਲ ਹੀ ਨਹੀਂ ਆ ਸਾਰੇ।
ਸਰ, ਆਹ ਦੇਖੋ, ਇੰਡਸਟਰੀਅਲਿਸਟ ਸਾਰੇ ਇਕੱਠੇ ਹੋਏ ਆ ਕੋਈ।
ਸਰ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋ ਤੇ ਤੁਸੀਂ ਤਾਂ ਬੜੇ ਚਾਅ ਲੈ ਕੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਜਿਹੜੀ ਜਗ੍ਹਾ ਲਈ ਹੈ?
ਪਰੇਸ਼ਾਨੀ ਇਹ ਹੈ ਕਿ ਸਾਡੇ ਪਲਾਟਾਂ ਤੋਂ ਸਾਨੂੰ ਹੀ ਨਹੀਂ ਕਬਜ਼ਾ ਦੇ ਰਿਹਾ। 2010 ਤੋਂ, 12 ਤੋਂ, 13 ਤੋਂ ਪਰੇਸ਼ਾਨ ਹੋ ਰਹੇ ਆ।
ਤੇ ਹੁਣ
ਆ 30 ਫੁੱਟ ਰੋਡ ਆ, ਇਹਨੂੰ 16 ਫੁੱਟ ਬਣਾਇਆ ਪਿਆ, ਕੋਈ ਸੁਣਵਾਈ ਨਹੀਂ। ਜਿੱਥੇ ਮਰਜ਼ੀ ਚੱਲ ਜਾਓ। ਗਲਾਡਾ 'ਚ ਗਏ ਆ, ਉਹ ਕਹਿੰਦੇ ਤੁਹਾਡਾ ਰਾਈਟ ਆ, ਤੁਸੀਂ ਬਣਾਓ। ਇਹਨਾਂ ਨੂੰ ਵੀ ਕਿਹਾ ਵੀ ਤੂੰ ਇਹਨਾਂ ਨੂੰ ਰੋਕਣਾ ਨਾ, ਪਰੇਸ਼ਾਨ ਕਰ।
ਭਾਜੀ, ਅਸੀਂ ਲੀਗਲੀ ਪ੍ਰੋਸੈਸ ਤੇ ਚੱਲਦੇ ਪਏ ਆ।
ਹੁਣ ਉਹ ਡਿਵੈਲਪਮੈਂਟ ਚਾਰਜ ਕਹੀ ਜਾਂਦਾ, ਉਹ ਕਹੀ ਜਾਂਦੇ ਬਣਦੇ ਨਹੀਂ।
ਅਸੀਂ ਸੀਪੀ ਆਫਿਸ ਵੀ ਹੋ ਕੇ ਆਏ ਆ, ਐਸਪੀ ਆਫਿਸ ਹੋ ਕੇ ਆਏ ਆ। ਦੱਸੋ, ਅਗਰ ਕੋਈ ਬੰਦਾ ਗਲਤ ਹੋਏਗਾ, ਉਹ ਸੀਪੀ ਆਫਿਸ ਜਾਊਗਾ, ਐਸਪੀ ਆਫਿਸ ਜਾਊਗਾ, ਮਰਾਡੋ ਚੌਕੀ ਧੱਕੇ ਖਾਊਗਾ?
ਅੱਛਾ, ਪ੍ਰਸ਼ਾਸਨ ਸੁਣਵਾਈ ਨਹੀਂ ਕਰ ਰਿਹਾ, ਕਾਰਨ ਕੀ ਸਮਝਦੇ ਹੋ?
ਭਾਜੀ, ਕੋਈ ਸੁਣਵਾਈ ਨਹੀਂ ਹੈਗੀ ਆ, ਉਲਟਾ ਉਹ ਜਾਣੇ ਜੀ ਕੀ ਹਿਸਾਬ ਕਿਤਾਬ ਹੈਗਾ ਵਾ।
ਕਾਰਨ ਲੱਗਦਾ ਪੋਲੀਟੀਕਲ ਪ੍ਰੈਸ਼ਰ ਹੈ?
ਹਾਂ ਆ, ਮੈਂ ਇਹਦੇ ਬਾਰੇ ਕੋਈ ਕਹਾਂ, ਪੋਲੀਟੀਕਲ ਪ੍ਰੈਸ਼ਰ ਕਿੱਦਾਂ ਹੈਗਾ?
ਉਹ ਗਲਾਡਾ
ਆ ਦੇਖੋ, ਆ ਸਾਡੀਆਂ ਰਜਿਸਟਰੀਆਂ ਹੈਗੀਆਂ ਨੇ
ਤੇ ਲੱਗਦਾ ਫਿਰ ਇਸੇ ਤਰੀਕੇ ਨਾਲ ਰਸੂਖਦਾਰ ਬੰਦਾ ਤਾਂ ਫਿਰ ਕੁਝ ਵੀ ਕਰ ਲਊਗਾ।
ਭਾਜੀ। ਹੁਣ ਜੋ ਚੱਲਦਾ ਪਿਆ ਤੁਹਾਡੇ ਸਾਹਮਣੇ ਚੱਲਦਾ, ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ।
ਸੋ ਬਿਲਕੁਲ ਇਹ ਇਲਾਕੇ ਦੇ ਲੋਕ ਨੇ ਇਕੱਠੇ ਹੋਏ ਨੇ ਤੇ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ, ਇਨਸਾਫ ਦੀ ਜਿਹੜੀ ਮੰਗ ਹੈ ਕੀਤੀ ਜਾ ਰਹੀ, ਕਿਉਂਕਿ ਇਹਨਾਂ ਦਾ ਕਹਿਣਾ ਕਿ ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਜਿਹੜੀ ਸ਼ਿਕਾਇਤ ਦੇ ਚੁੱਕੇ ਹਾਂ, ਕਈ ਵਾਰ ਮਿਲ ਵੀ ਚੁੱਕੇ ਹਾਂ ਤੇ ਪਰ ਉਸ ਦੇ ਬਾਵਜੂਦ ਜਿਹੜੀ ਕਾਰਵਾਈ ਉਹ ਨਹੀਂ ਕੀਤੀ ਜਾ ਰਹੀ ਤੇ ਅਸੀਂ ਪੈਸੇ ਦੇ ਕੇ ਜਿਹੜੀ ਜਗ੍ਹਾ ਲਈ, ਜਿਸ ਦੀ ਇਹਨਾਂ ਕੋਲ ਸਾਰਿਆਂ ਕੋਲ ਰਜਿਸਟਰੀ ਵੀ ਹੈਗੀ ਹੈ। ਸੋ ਬਿਲਕੁਲ ਹੁਣ ਪ੍ਰਸ਼ਾਸਨ ਕਿਸ ਕੇ ਜਿਹੜੀ ਕਾਰਵਾਈ ਕਰਦਾ, ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ। ਔਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।
ਰਜਿਸਟਰੀਆਂ ਵਗੈਰਾ, ਇੰਤਕਾਲ ਸਾਰੇ ਕੁਝ ਚੜੇ ਹੋਏ ਆ।
ਜਿਹੜੇ ਬੰਦੇ ਕਰ ਰਹੇ ਨੇ, ਉਹਨਾਂ ਕੋਲ ਇਦਾਂ ਦਾ
ਇਹ ਸਰ ਦੇਖੋ, ਉਹਨਾਂ ਦੇ ਅਜੇ ਪੇਪਰ ਹੁਣ ਦਿਖਾਉਣਗੇ ਤਾਂ ਹੀ ਹੈ ਨਾ ਜੀ।
ਕੋਈ ਪੇਪਰ ਨਹੀਂ ਦਿਖਾਇਆ ਉਹਨਾਂ ਨੇ ਹੁਣ ਤੱਕ?
ਨਹੀਂ, ਫਿਲਹਾਲ ਦੇਖੋ ਜੀ, ਉਹ ਸਾਹਮਣੇ ਬੈਠੇ ਨੇ, ਉਹਨਾਂ ਨੂੰ ਪੁੱਛ ਸਕਦੇ ਹੋ ਜਾ ਕੇ, ਉਹ ਸਾਹਮਣੇ ਬੈਠੇ ਨੇ, ਉਹ ਦੇਖੋ। ਬਿਲਕੁਲ, ਤੁਸੀਂ ਉਹਨਾਂ ਨੂੰ ਜਾ ਕੇ ਪੁੱਛ।
ਓਕੇ।